ਉਹ ਤੁਹਾਨੂੰ ਕੀ ਪਤਾ ਜੀ, ਕਣਕ ਚੋਰੀ ਕਰ ਰਿਹਾ ਸਾਡੀ ਉਹ ਕਣਕ ਚੋਰੀ।
ਯਾਰ ਛੱਡ, ਉਹ ਛੱਡ ਤੂੰ। ਉਹ ਨਹੀਂ, ਇਹ ਤਾਂ ਬੰਦਾ ਭਗਤ ਹੈ ਯਾਰ, ਸਾਡੇ ਗਵਾਂਢ ਦਾ, ਮੈਨੂੰ ਪਤਾ ਇਹਦੇ ਬਾਰੇ।
ਸਾਰੀਆਂ ਵੱਢੀਆਂ ਗਈਆਂ, ਆ ਵੀ ਵੱਢੀ ਗਈ, ਆ ਵੀ ਵੱਢੀ ਗਈ, ਮੇਰੀ ਵੀ ਵੱਢੀ ਜਾਊਗੀ, ਆਪਣੀ ਵੀ ਵੱਢੀ ਜਾਊ ਕਣਕ। ਮੈਂ ਬੇਬੇ ਨੂੰ ਕਹਿ ਕੇ ਆਇਆ, ਮੈਂ ਕਣਕ ਵੱਢੀ ਜਾਊਗੀ ਸਾਡੀ ਵੀ, ਸਾਡੀ ਕਣਕ ਵੱਢੀ ਜਾਊਗੀ। ਆ ਵੀ ਵੱਢੀ ਗਈ, ਕਣਕ ਵੱਢੀ ਜਾਊ।
ਹੋਰ ਵੱਡੇ ਭਾਈ ਕੀ ਹਾਲ ਨੇ? ਕੀ ਕਰੀ ਜਾਨਾ?
ਠੀਕ ਆ, ਆ ਗਿਆ ਬਈ, ਆ ਗਿਆ, ਆ ਗਿਆ, ਆ ਜਾ।
ਹਾਂ, ਮੈਂ ਕੱਖ ਵੱਢ ਲਿਆ ਵਾ ਇੰਨੇ, ਤੁਸੀਂ ਇਹਨੂੰ ਸਮਾਰੋ।
ਤੂੰ ਐਂ ਕਰ ਯਾਰ, ਕੱਖ ਕੁੱਖ ਨੂੰ ਛੱਡ ਪਹਿਲਾਂ, ਇਹਦਾ ਕਰਾ ਪਹਿਲਾਂ।
ਅੱਛਾ,
ਕੱਖ ਕੀ ਕਰਾਂਗੇ ਆਪਾਂ ਜੇ ਆਪਣੇ ਟੋਕਾ ਹੀ ਨਾ ਹੋਇਆ?
ਕੀ ਹੋ ਗਿਆ ਇਹਨੂੰ? ਹਾਂ, ਆਹ ਵੀ ਗੱਲ ਸਹੀ ਆ।
ਐਂ ਕਰ, ਇਹ ਤਾਂ ਦੇਖੀ ਯਾਰ ਸਾਰਾ ਫਟ ਗਿਆ ਇਹਦਾ ਪਟਾ,
ਓਹੋ, ਬੜਾ ਮਾੜਾ ਹੋਇਆ ਇਹ ਤਾਂ।
ਇਹਦੇ ਕੰਘੀ ਵੀ ਖਤਮ ਹੈ।
ਅੱਛਾ,
ਐਂ ਕਰ, ਮੈਂ ਨਾ ਕੱਲ ਕੰਘੀ ਲੈ ਕੇ ਆਇਆ ਇੱਕ ਨਵੀਂ, ਉਹ ਉੱਥੇ ਆ, ਉੱਥੇ ਕੱਢ ਕੇ ਲੈ ਗਿਆ।
ਠੀਕ ਆ, ਲਿਆਉਣਾ ਮੈਂ ਲੱਭ ਕੇ ਇਹਨੇ, ਤੁਸੀਂ ਇਹਨੂੰ ਸੈੱਟ ਕਰੋ।
ਐਨੇ ਮੈਂ ਦੇਖਾਂ ਇਹਦਾ ਕੀ ਬਣਾਉਣਾ ਉਹਨੇ। ਇਹ ਤਾਂ
ਮੈਨੂੰ ਨਹੀਂ ਲੱਭ ਰਹੀ ਇੱਥੇ।
ਉਹ ਮੜਿਆ ਹਲੇ ਦੇਖਿਆ ਤਾਂ ਤੂੰ ਹੈ ਨਹੀਂ, ਪਹਿਲਾਂ ਹੀ ਜਵਾਬ ਦੇ ਤੇ ਪਹਿਲਾਂ ਅੜ ਜਾਂਦਾ ਤੂੰ।
ਨਹੀਂ ਲੱਭ ਰਹੀ ਜੀ, ਜੇ ਪਈ ਹੁੰਦੀ ਤਾਂ ਉੱਪਰ ਹੀ ਲੱਭ ਜਾਂਦੀ। ਐਨੀ ਕਹਾਂ ਤਾਂ ਜਾਨ ਹੀ ਨਹੀਂ ਲੱਗੀ।
ਨਾ ਉੱਪਰ ਨੂੰ ਕੀ ਉਹ ਮੱਖਣਾ ਨਾ ਉੱਪਰ ਕੀ ਮੱਖਣਾ ਵੀ ਉੱਪਰੋਂ ਪਈ ਹੋਊਗੀ, ਮੈਂ ਲੁਕੋ ਕੇ ਗਿਆ ਨੀਚੇ।
ਤੁਸੀਂ ਆਪ ਹੀ ਆ ਕੇ ਦੇਖ ਲਓ। ਨਾ ਭਾਈ, ਮੈਨੂੰ ਤਾਂ ਨਹੀਂ ਲੱਭੀ। ਉਹ ਮੈਨੂੰ ਲੱਗਦਾ ਉਰੇ ਕੋਈ ਚੱਕ ਚੁੱਕੇ ਨਾ ਲੈ ਗਿਆ ਹੋਵੇ।
ਰੱਖੀ ਤਾਂ ਮੈਂ ਇੱਥੇ ਹੀ ਸੀਗੀ, ਗਈ ਕਿੱਥੇ ਉਹ?
ਨਾ ਪਤਾ ਨਹੀਂ।
ਕਿਤੇ ਐਵੇਂ ਤਾਂ ਨਹੀਂ ਤੂੰ ਸੁੱਟ ਸੱਟ ਆਇਆ ਕਿਤੇ?
ਨਹੀਂ, ਮੈਂ ਨਹੀਂ ਸੱਟ ਗਿਆ।
ਕੀ ਯਾਰ ਹੁਣ ਮੈਨੂੰ ਕੋਈ ਨਾ ਜੁਗਾੜ ਤਾਂ ਤੈਨੂੰ ਕੀ, ਜੇ ਤੂੰ ਜੁਗਾੜ ਲਾਣਾ ਹੁੰਦਾ ਮੈਨੂੰ ਕਾਹਨੂੰ ਪਾਨਾ ਚੱਕਣਾ ਪੈਂਦਾ ਹੱਥ 'ਚ।
ਪਰ ਆਪਾਂ ਉਰੀ ਲਾ ਲੈਨੇ ਕੋਈ ਜੁਗਾੜਮੈਂਟ।
ਇੱਕ ਮਿੰਟ ਯਾਰ, ਹੁਣ ਛੱਡ, ਮੈਨੂੰ ਦੇਖਣ ਦੇ ਪਹਿਲਾਂ। ਦੇਖ, ਇਹ ਕੰਘੀ ਦਾ ਆਪਣਾ ਚੱਲ ਜੂਗਾ, ਇਹ ਪਾਸਾ ਬਦਲ ਕੇ ਪਾ ਦੂੰਗਾ।
ਅੱਛਾ
ਮੈਂ ਕਰ, ਮੈਂ ਇੱਕ ਹੋਰ ਵੀ ਚੀਜ਼ ਲੈ ਕੇ ਆਇਆ
ਅੱਛਾ,
ਆ ਰੋਜ਼ਾ ਇਸ ਚ।
ਠੀਕ ਹੈ ਜੀ,
ਐਂ ਕਰ, ਇਸ ਨੂੰ ਨਾ ਉੱਥੇ ਪਿਆ ਟੀਨ ਦੇ ਡੱਬੇ ਪਏ ਆ, ਕਰ ਲੈ ਇਸ ਨੂੰ ਗਰਮ ਕਰ ਲੈ।
ਠੀਕ ਹੈ ਜੀ, ਠੀਕ ਹੈ ਜੀ।
ਮਗਰੈਲ ਵੀ ਪਿਆ ਨਾ, ਦੋ ਕੁ ਟੁੱਪਾ ਇਹਦਾ ਮਗਰੈਲ ਦੀ ਆ ਭਾਜੀ, ਉਹ ਲੱਕੜੀਆਂ ਪਈਆਂ ਨਿੱਕੇ ਕੁੱਤੀ ਜੀ ਬਣਾ ਕੇ ਉਹਦੇ ਚੋਂ ਕਰ ਲਾ।
ਹਾਂ ਹਾਂ, ਠੀਕ ਹੈ ਜੀ, ਦੇਖ ਲੈਣਾ ਜੀ ਮੈਂ ਟਰਾਈ ਕਰਕੇ।
ਮੈਂ ਇੰਨੇ ਦੇ ਕੰਘੀ ਬਦਲ ਰਿਹਾ।
ਠੀਕ ਹੈ ਜੀ।
ਇਹ ਸੱਟ ਆਂਦੀ ਹੈਗੀ।
ਭਾਈ ਮੈਨੂੰ ਨਹੀਂ ਕੋਈ ਸਮਝ ਆ ਰਿਹਾ, ਆਪ ਹੀ ਆ ਕੇ ਕਰ ਲਓ। ਹਾਂ ਜੀ,
ਉਹ ਤੂੰ ਯਾਰ ਕੁਝ ਕਰਨਾ ਵੀ ਸਿੱਖ ਲਾ,
ਸਮਝ ਹੀ ਨਹੀਂ ਲੱਗ ਰਿਹਾ ਮੈਨੂੰ ਤਾਂ ਕੁਛ।
ਸਮਝ ਨਹੀਂ ਲੱਗ ਰਿਹਾ ਨਾ ਤੈਨੂੰ ਆਹ ਕਰਨਾ ਆਵੇ ਨਾ ਉਹਨਾਂ ਨੂੰ ਆਹ ਕਰਨਾ ਆਵੇ।
ਆਇਓ ਮੇਰੇ ਨਾਲ, ਤੁਸੀਂ ਆਪ ਹੀ ਦੱਸ ਦਿਓ। ਇੱਧਰ ਆਪ ਹੀ ਕਰ ਲਾਂਗੇ ਇਕੱਠੇ।
ਦੇਖ ਉਰੇ ਆ, ਆ ਪਿਆ ਡੱਬਾ ਤੈਨੂੰ ਜਿਹੜਾ ਵਧੀਆ ਡੱਬਾ ਪਿਆ।
ਅੱਛਾ।
ਇਹਨੂੰ ਆਪਾਂ ਤੇਰੇ ਉੱਪਰੋਂ ਕੱਟ ਲੈਣਾ।
ਠੀਕ ਆ।
ਜੱਸੀ ਕਹਿੰਦੀ ਸੀ, ਕਹਿੰਦੀ ਮੈਂ ਆਉਂਗੀ, ਭੈਣ ਕੋਲੇ ਗਈ ਹੋਈ ਆ, ਆਪੀ ਆ ਜੂਗੀ। ਨਵੀਆਂ ਚੱਪਲਾਂ ਲਵਾਂਗੇ, ਨਾਲੇ ਵਿਸਾਖੀ ਤੇ ਜਾਵਾਂਗੇ, ਬੇਬੇ ਨਾਲ ਜਾਊਂ।
ਕੱਟ ਕੇ ਇਹਨੂੰ ਵਿੱਚ ਪਾ ਲੈ।
ਠੀਕ ਹੈ।
ਵਿੱਚ ਪਾ ਕੇ ਆਹ ਪਿਆ ਲੱਕੜੀਆਂ।
ਠੀਕ ਹੈ ਜੀ।
ਨੀਚੇ ਅੱਗ ਬਾਲ ਕੇ ਉੱਪਰ ਇਸ ਨੂੰ ਗਰਮ ਕਰ ਲੈ, ਜਦ ਤੱਕ ਉਹ ਉਬਲਦਾ ਨਹੀਂ।
ਹਾਂ ਜੀ।
ਤਨੇ ਉਹ ਤੱਕ ਇਹਨੂੰ ਬਣਾਈ ਜਾਣਾ।
ਠੀਕ ਹੈ ਜੀ।
ਬਸ ਜਦ ਇਹ ਹੋ ਜਾ ਮੈਨੂੰ ਦੱਸ ਦੀ।
ਠੀਕ ਹੈ ਜੀ।
ਠੀਕ ਆ।
ਠੀਕ ਹੈ ਜੀ।
ਮੇਰੀ ਕਣਕ, ਇਹ ਮੇਰੀ ਕਣਕ ਖੜੀ ਆ। ਲਾਈਟ, ਲਾਈਟ ਨਾ ਆ ਜੇ। ਜੇ ਲਾਈਟ ਆ ਗਈ ਇਹ ਤਾਂ ਸਾਰੀ ਮੱਚ ਜੂ। ਲਾਈਟ ਆ ਗਈ, ਲਾਈਟ ਆ ਗਈ, ਮੱਚ ਜੂ ਸਾਰੀ। ਦਾਤੀ, ਉਹ ਮੇਰੀ ਦਾਤੀ, ਦਾਤੀ ਲੱਭੋ, ਦਾਤੀ ਕਿੱਥੇ ਆ? ਦਾਤੀ, ਦਾਤੀ। ਮੇਰੀ ਕਣਕ ਨਾ ਮੱਚ ਜੇ। ਕਣਕ ਮੱਚ ਜੂਗੀ, ਮੇਰੀ ਕਣਕ ਮੱਚ ਜੂ। ਲੋਕੋ, ਲੋਕੋ, ਮੇਰੀ ਕਣਕ ਮੱਚ ਜੂ।
ਉਹ ਕੱਲ ਨਹੀਂ ਆਇਆ ਤੂੰ?
ਕੱਲ ਨਾ ਮੈਂ ਬਾਬੇ ਕੋਲੇ ਚੌਂਕੀ ਤੇ ਭੱਗ ਗਿਆ ਸੀ ਸ਼ਹਿਰ।
ਚੌਂਕੀ ਤੇ?
ਹਾਂ।
ਅੱਛਾ, ਕੋਈ ਮੇਲਾ ਮੁੱਲਾ ਦਾ?
ਨਾ ਨਾ, ਚੌਂਕੀ ਲੱਗੀ ਸੀ, ਮੇਲਾ ਨਹੀਂ ਸੀ।
ਅੱਛਾ, ਅੱਗੇ ਵੀ ਜਾਂਦਾ ਹੋਣਾ ਹੈ?
ਕਿਵੇਂ?
ਅੱਗੇ ਵੀ ਜਾਂਦਾ ਹੋਣਾ?
ਹਾਂ, ਵਗ ਜਾਂਦੇ ਆ।
ਚੱਲ ਐ ਕਰ ਲੈ, ਪਟਾ ਚੜਾ ਮੇਰੇ ਨਾਲ।
ਅੱਛਾ, ਹੋ ਗਿਆ ਲੋਟ?
ਹਾਂ, ਕੰਮ ਹੋ ਗਿਆ। ਦੇਖਦੇ ਆ ਚਲਾ ਕੇ ਜੇ ਕੰਮ ਚੱਲਿਆ। ਓ ਇੱਧਰ ਚੱਲ। ਉਹ ਤੂੰ ਯਾਰ, ਤੈਨੂੰ ਪਟਾ ਨਹੀਂ ਚੜਾਇਆ ਕਦੇ?
ਚਾੜ ਦਾਂਗੇ।
ਉਹ ਬਲ ਤਾਂ ਕੱਢ ਲੈ ਪਤੰਦਰਾ ਦਾ।
ਤੇ
ਕੱਢ ਨਿਕਲ ਗਏ। ਹਾਂ, ਚੱਲ ਫਿਰ ਚੜਾ ਇੱਧਰ, ਮੈਂ ਗੇੜਾ ਦੇਵਾਂ। ਹਾਂਜੀ ਹਾਂਜੀ, ਚੱਲ ਉਹ ਉੱਪਰ ਯਾਰ ਪੁਲੀ ਦੇ ਪਾਸ ਨੂੰ। ਏ ਏ ਚੱਲ ਚੱਲ, ਏ ਚੱਲ ਬਾਈ। ਆ ਦੇਖੀ, ਹੱਥ ਨਾ ਦੇ ਲਈ ਵਿੱਚ ਹੱਥ ਪਾਸ। ਤੂੰ ਇੱਧਰ ਆ, ਇੱਧਰ ਆ ਯਾਰ।
ਲੈ ਬਈ, ਤੁਸੀਂ ਚੜੋ।
ਤੂੰ ਮੇਰਾ ਕੰਮ ਨਾ ਵਧਾ ਦੀ ਕਿਤੇ ਹੋਰ ਮੇਰੇ ਗੱਲ ਪੈ ਜੇ ਕਿਤੇ ਘਰ ਦੇ ਗਏ ਤੇਰੇ। ਲਿਆ ਹੱਥ ਵੀ। ਬਸ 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 ਬਸ।
ਤੇਰੀ ਉਹ ਭੈਣ ਨੂੰ।
ਉਹ ਕਿੰਨੂੰ ਗਾਲਾਂ ਕੱਢੀ ਜਾਂਦਾ?
ਓਏ, ਆਪਣੀ ਕਣਕ ਚੋਰੀ ਕਰੀ ਜਾਂਦਾ ਕੋਈ।
ਕੌਣ, ਕਿੱਥੇ?
ਪਹਿਲਾਂ ਕਦੇ ਪੱਠੇ ਵੱਢ ਕੇ ਲੈ ਜਾਂਦੇ ਨੇ ਚੋਰੀ, ਕਦੇ ਤੂੜੀ ਚੱਕ ਕੇ ਲੈ ਜਾਂਦੇ ਨੇ। ਉਹ ਦੇਖ।
ਉਹ ਕੇਬਲ ਵੀ ਵੱਢੀ ਆ ਉਹ ਆਪਣੀ ਕਿਸੇ ਨੇ।
ਹੋਰ ਆਇਆ, ਦੇਖੀਏ ਜਾ ਕੇ।
ਉਹ ਡਾਂਗ ਲੈ ਕੇ ਆਓ, ਡਾਂਗ ਲੈ ਕੇ। ਅੱਜ ਅੱਜ ਬਚਣਾ ਨੀ ਚਾਹੀਦਾ ਬੰਦਾ। ਚੱਲ ਚੱਲ।
ਆਇਓ।
ਚੱਲ, ਮੈਨੂੰ ਦੇ ਉਰੇ ਦੇ, ਮੈਨੂੰ ਦੇ ਡਾਂਗ।
ਆਇਆ ਬਈ, ਦੇਖੀਏ ਜਾ ਕੇ।
ਤੇ ਰੱਖਿਆ ਦੀਆਂ ਲੱਤਾਂ ਫੜ।
ਫੜ ਓਏ।
ਔਰ ਔਰ ਬਾ ਵੱਢ।
ਫੜ ਜਾ ਓਏ। ਤੂੰ ਹੀ ਸਾਡੀ ਤੂੜੀ ਚੱਕਦਾ ਹੋਣਾ ਤੇ ਤੂੰ ਹੀ ਸਾਡੇ ਪੱਠੇ ਵੱਢਦਾ ਹੋਣਾ, ਹਣਾ।
ਓਏ ਦੀਪੇ, ਦੀਪੇ, ਤੂੰ ਆਏ ਕਰ, ਤੂੰ ਇਹ ਰੱਸਾ ਲੈ ਕੇ ਆ, ਜਾ ਭੱਜ ਕੇ, ਜਾ ਭੱਜ ਕੇ।
ਹੁਣੇ ਆਉਣਾ, ਇਹਨੂੰ ਭੱਜਣ ਨਾ ਦਿਓ।
ਮੈਂ ਨਹੀਂ ਨਹੀਂ ਭੱਜਣ ਦਿੰਦਾ, ਚੱਲ।
ਅੱਜ ਤਾਂ ਸ਼ਹਿਰ ਗਿਆ ਨੂੰ ਇੱਕ ਵੇਲਾ ਹੀ ਹੋ ਗਿਆ। ਡੰਗਰ ਵੀ ਭੁੱਖੇ ਮਰਦੇ ਹੋਣੇ ਆ। ਚੱਲ ਕੇ ਦੇਖਦੇ ਕੀ ਬਣਿਆ ਹੋਣਾ ਡੰਗਰਾਂ ਦਾ।
ਆ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਆ ਦੇਖੋ ਭਲਾ ਕਿਹਦੀ ਲੜਾਈ ਹੋ ਰਹੀ ਆ।
ਕੀ ਹੋ ਗਿਆ?
ਆ ਕਰਨੈਲ ਸਿਉਂ ਨਹੀਂ ਲੱਗਦਾ?
ਕਰਨੈਲ ਸਿਆ, ਉਹ ਰੁਕ ਬਈ, ਇੱਕ ਮਿੰਟ ਰੁਕ ਬਈ।
ਆ
ਉਹ ਰੁਕੋ ਰੁਕੋ, ਉਹ ਰੁਕੋ ਬਈ। ਕਰਨੈਲ ਸਿਆ, ਉਹ ਰੁਕ ਬਈ, ਉਹ ਰੁਕ। ਇਹਦਾ ਭਗਤ ਬੰਦਾ ਯਾਰ, ਕਾਹਨੂੰ ਮਾਰ ਰਿਹਾ ਇਹਨੂੰ? ਨਾ ਨਾ, ਇਹਦਾ ਭਗਤ ਬੰਦਾ, ਛੱਡ। ਉਹ ਛੱਡ ਮੇਰੇ ਯਾਰ, ਐ ਨਹੀਂ, ਉਹ ਛੱਡ, ਇਹਦਾ ਭਗਤ ਬੰਦਾ ਯਾਰ, ਛੱਡ।
ਤੁਹਾਨੂੰ ਕੀ ਪਤਾ ਜੀ, ਕਣਕ ਚੋਰੀ ਕਰ ਰਿਹਾ।
ਉਹ ਛੱਡ। ਉਹ ਨਹੀਂ, ਇਹ ਤਾਂ ਬੰਦਾ ਭਗਤ ਹੈ ਯਾਰ, ਸਾਡੇ ਗਵਾਂਢ ਦਾ, ਮੈਨੂੰ ਪਤਾ ਇਹਦੇ ਬਾਰੇ।
ਉਹ ਭਾਜੂਗਾ ਜੀ ਇਹ।
ਉਹ ਨਹੀਂ ਭੱਜਦਾ, ਮੈਂ ਤੈਨੂੰ ਦੱਸਦਾ ਗੱਲ। ਇੱਕ ਮਿੰਟ ਆ, ਤੂੰ ਉੱਥੇ ਲੈ ਕੇ ਚੱਲ, ਛਾਵੇਂ ਲੈ ਕੇ ਚੱਲ। ਆ ਦੋ, ਉਹ ਮੇਰੇ ਨਾਲ ਆ, ਮੈਂ ਤੈਨੂੰ ਗੱਲ ਦੱਸਦਾ। ਇਹ ਤਾਂ ਬੰਦਾ ਹੀ ਭਗਤ ਆ ਵਿਚਾਰਾ, ਬਹੁਤ ਭਗਤ ਹੈ ਇਹ।
ਕਰਨੈਲ ਬਾਈ, ਛੱਡ ਦੇ ਇਹਨੂੰ।
ਉਹ ਤੁਹਾਨੂੰ ਕੀ ਪਤਾ ਜੀ, ਇਹ ਤਿੰਨ ਵਾਰੀ ਪੜਾ ਚੋਰੀ ਕਰਕੇ ਲੈ ਗਿਆ ਬੰਦਾ ਸਾਡਾ।
ਕਰਨੈਲ ਬਾਈ, ਛੱਡ ਦੇ ਇਹਨੂੰ। ਇਹ ਤਾਂ ਭਗਤ ਬੰਦਾ, ਇਹਨੂੰ ਕਾਹਨੂੰ ਮਾਰੀ ਜਾਂਦੇ ਆ?
ਮੈਂ ਕਿੱਡਾ ਭਗਤ ਬੰਦੇ ਨੂੰ ਮਾਰਨ ਲੱਗੇ ਹੋਏ ਆ, ਦੱਸ।
ਬਾਈ, ਇਹ ਤਾਂ ਜਮਾਂ ਹੀ ਗਊ ਵਰਗਾ ਬੰਦਾ, ਗਊ ਵਰਗੇ ਬੰਦੇ ਨੂੰ ਕੁੱਟੀ ਜਾਂਦਾ।
ਉਹ ਬੱਸ ਕਰ ਹੁਣ, ਬੱਸ ਯਾਰ, ਤੂੰ ਛੱਡ ਛੱਡ ਬੰਦੇ ਨੂੰ, ਬੈਠ ਇੱਥੇ, ਬੈਠ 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 ਕਰਨੈਲ ਸਿੰਘ, ਇੱਥੇ ਬੈਠ, ਮੈਂ ਤੈਨੂੰ ਦੱਸਦਾ, ਤੂੰ ਬੈਠ ਤਾਂ ਸਹੀ ਇੱਕ ਮਿੰਟ, ਮੈਂ ਤੈਨੂੰ ਦੱਸਦਾ ਗੱਲ, ਤੂੰ ਬੈਠ ਇੱਥੇ। ਹਾਂ,
ਬਹੁਤੀ ਸੱਟ ਤਾਂ ਨਹੀਂ ਲੱਗੀ ਛਿੰਦੇ? ਪਾਣੀ ਪਿਲਾਵਾਂ ਤੈਨੂੰ?
ਮੈਂ ਤੈਨੂੰ ਦੱਸਦਾ ਸਾਰੀ ਗੱਲ। ਇਹ ਸਾਡੇ ਗਵਾਂਢ ਦਾ ਬੰਦਾ ਭਗਤ ਆ ਵਿਚਾਰਾ, ਇਹ ਤਾਂ ਵਕਤਾਂ ਦਾ ਮਾਰਿਆ ਹੋਇਆ। ਇਹ ਦੋ ਭਾਈ ਸੀਗੇ, ਇਹਦਾ ਦੂਜਾ ਭਾਈ ਇਹਦੇ ਨਾਲ ਧੋਖਾ ਕਰ ਗਿਆ, ਇਹਦੀ ਜ਼ਮੀਨ ਆਪਦੇ ਨਾਂ ਲਾ ਗਿਆ ਉਹ। ਇਹਦੀ ਤਾਂ ਵਿਚਾਰੇ ਦੀ ਘਰ ਵਾਲੀ ਵੀ ਭੱਜ ਗਈ। ਫੇਰ ਇਹਨੇ ਜ਼ਮੀਨ ਲਈ ਠੇਕੇ ਤੇ, ਦੇਖ 10 ਕਿੱਲੇ ਲਏ ਠੇਕੇ ਦੇ ਉੱਤੇ। ਇਦਾਂ ਹੀ ਕੀ ਸੀ, ਇੱਕ ਵਾਰੀ ਕਣਕ ਤਿਆਰ ਸੀਗੀ ਪੂਰੀ, ਟਰਾਂਸਫਾਰਮ ਤੋਂ ਚੰਗਿਆੜੀ ਡਿੱਗੀ, ਇਹਦੀ ਸਾਰੀ ਕਣਕ ਮੱਚ ਗਈ 10 ਦੇ 10 ਕਿੱਲੇ। ਇਹ ਤਾਂ ਵਿਚਾਰਾ ਉਦੋਂ ਦਾ ਪਾਗਲ ਹੋ ਗਿਆ। ਤੇ ਜਦੋਂ ਵੀ ਕਿਤੇ ਐ ਦੇਖਦਾ ਨਾ ਕਣਕ ਪੱਕੀ ਹੋਵੇ, ਟਰਾਂਸਫਾਰਮ ਕੋਲ ਹੋਵੇ, ਇਹਦੇ ਦਿਮਾਗ 'ਚ ਉਦੋਂ ਹੀ ਆ ਜਾਂਦਾ ਹੈ ਵੀ ਕਿਤੇ ਇਹ ਮੇਰੀ ਕਣਕ ਫੇਰ ਨਾ ਮੱਚ ਜੇ। ਇਹ ਤਾਂ ਵਿਚਾਰਾ ਭਗਤ ਬੰਦਾ, ਇਹਦਾ ਹੱਥ ਵੱਸ ਕੁਛ ਨਹੀਂ ਹੈਗਾ, ਇਹਨੂੰ ਮਾਰਨਾ ਤੇ ਬਸ ਇੱਕ ਰੱਬ ਨੂੰ ਮਾਰਨ ਦੇ ਬਰਾਬਰ ਆ।
ਸੱਚੀ ਗੱਲ ਹੈ ਜੀ,
ਬਿਲਕੁਲ ਸੱਚੀ ਆ ਜੀ, ਮੇਰੇ ਗਵਾਂਢ ਦਾ ਬੰਦਾ ਇਹ, ਮੈਂ ਜਾਣਦਾ ਮੇਰੇ ਗਵਾਂਢ ਦਾ ਬੰਦਾ।
ਤੁਸੀਂ ਜਾਣਦੇ ਆ ਤਾਂ ਯਾਰ ਸੱਚੀ ਹੋ ਗੱਲ।
ਹਾਂ, ਅੱਗੇ ਅੱਗੇ ਤੋਂ ਨਾ ਇਹੋ ਜਿਹਾ ਨਾ ਕੰਮ ਨਾ ਕਰੀ, ਇਹ ਤੇ ਪਾਪਾਂ ਦਾ ਭਾਗੀ ਬਣਨ ਵਾਲੀ ਗੱਲ ਹੈ। ਇਹ ਤਾਂ ਭਗਤ ਬੰਦਾ ਵਿਚਾਰਾ,
ਇਹ ਤਾਂ ਤੇਰੀ ਕਣਕ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਸੀ।
ਇਹ ਤਾਂ ਬਚਾ ਰਿਹਾ ਸੀ ਤੇਰੀ ਕਣਕ, ਇਹ ਤਾਂ ਬਚਾ ਰਿਹਾ ਸੀ ਤੇਰੀ ਕਣਕ।
ਨਾ ਬਾਈ, ਡਰਨਾ ਡਰਨਾ ਡਰਨਾ
ਹੋਰ ਤੂੰ ਤਾਂ ਵਿਚਾਰੇ ਨਾਲ ਬਹੁਤ ਧੱਕਾ ਕਰਤਾ, ਦੇਖ ਵਿਚਾਰੇ ਨੂੰ ਕਿੰਨਾ ਕੁੱਟਿਆ, ਦੇਖ। ਹੈਂ।
ਇਹਨੂੰ ਤਾਂ ਲੱਗਦਾ ਹੋਊਗਾ ਫੇਰ ਨਾ ਟਰਾਂਸਫਾਰਮਰ ਦੀ ਕਣਕ ਮਚਾ ਦੇ।
ਜਾ ਲਿਆ ਕੇ ਪਾਣੀ ਪਿਆ ਜਾ।
ਇਹਦਾ ਤਾਂ ਦਿਮਾਗੀ ਅਪਸੈਟ ਹੈ ਤਾਂ।
ਹਾਂ ਹਾਂ, ਬਸ ਬਸ, ਕੋਈ ਨਹੀਂ, ਕੋਈ ਨਹੀਂ ਮਾਰਦਾ ਤੈਨੂੰ ਹੁਣ, ਕੋਈ ਨਹੀਂ
ਨਾ ਬਾਈ, ਨਾ ਬਾਈ, ਉਹ ਨਹੀਂ,
ਛਿੰਦੇ,
ਮਾਰਦਾ। ਹਾਂ, ਦੇ ਰੁਕ ਜਾ,
ਛਿੰਦੇ ਗੱਲ ਸੁਣ।
ਉਹ ਰੁਕ ਜਾ ਬਾਈ। ਓਏ ਓ ਛਿੰਦੇ।
ਬਸ ਸੁਣ।
ਛਿੰਦੇ।